ਨਾਭਾ ਵਿਖੇ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨਓਸੀ ਨਾ ਮਿਲਣ ਤੇ BDPO ਬਲਜੀਤ ਕੌਰ ਦੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ ਸੀ, ਜਿਸ ਨੂੰ ਲੈ ਕੇ Punjab ਇਲੈਕਸ਼ਨ ਕਮਿਸ਼ਨ ਵੱਲੋਂ ਹੁਣ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ, ਜਿੱਥੇ ਕਿ BDPO ਬਲਜੀਤ ਕੌਰ ਖਾਲਸਾ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਇਲੈਕਸ਼ਨ ਕਮਿਸ਼ਨ ਦੇ ਇਸ ਐਕਸ਼ਨ ਮਗਰੋਂ ਬਲਜੀਤ ਕੌਰ ਖਾਲਸਾ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ, ਸੁਣੋ ਤੁਸੀਂ ਵੀ।
ਅਸੀਂ ਨਾ ਪੂਰੀ ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ, ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, 3 ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, 4 ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ। ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ 10 ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ?
ਸਰਕਾਰ ਨੇ ਪਹਿਲਾਂ ਕਿਉਂ ਐਲਾਨ ਨਹੀਂ ਕੀਤਾ?
ਮੈਡਮ, ਇਸ ਤਰ੍ਹਾਂ
ਜਦੋਂ ਨੋਟੀਫਿਕੇਸ਼ਨ
ਮੈਡਮ, ਟਿਕਟਾਂ ਜਦੋਂ ਅਨਾਉਂਸ ਹੋਏਗੀ, ਐਨਓਸੀ ਉਸ ਟਾਈਮ ਅਪਲਾਈ ਹੁੰਦੀ ਹੈ, ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ।
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ 20 ਦਿਨ ਪਹਿਲਾਂ ਕਰਨੀਆਂ ਸੀ।
ਨੋਮੀਨੇਸ਼ਨ ਕੱਲ ਦੀ
ਮੈਡਮ, ਤੁਸੀਂ
ਬੰਦੇ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਜਵਾਬ ਦੇ। ਇਹ ਮੈਂ ਇਲੈਕਸ਼ਨ ਕਮਿਸ਼ਨਰ ਨੂੰ ਲਿਖਣ ਲੱਗੀ ਆ, ਇਹ ਮੇਰੇ ਕੰਮ 'ਚ ਭੰਗ ਸਮਾਂ। ਹੁਣ ਇਹਨਾਂ ਦੇ ਐਨਓਸੀ ਜਾਰੀ ਕਰਨੇ ਸੀ ਨਾ, ਤੇ ਇਹ ਮੇਰਾ ਟਾਈਮ ਵੇਸਟ ਕਰੀ ਜਾਂਦੇ ਆ।
ਤੁਹਾਡੇ ਸਵਾਲ ਸਾਨੂੰ ਭੁਲੇਖੇ 'ਚ ਪਾ ਰਹੇ, ਤੁਹਾਡੇ ਸਵਾਲ ਸਾਨੂੰ ਪੁੱਠੇ ਰਸਤੇ ਪਾ ਰਹੇ।
ਸਵਾਲ ਤਾਂ ਤੁਹਾਨੂੰ ਹੀ ਮੈਂ ਵੱਡਾ ਕਰਤਾ, ਕੈਂਡੀਡੇਟ ਤਾਂ ਤੁਹਾਨੂੰ ਮਿਲ ਨਹੀਂ ਰਹੇ।
ਸਾਡੇ।